ਪਿੰਡ ਹੈ ਜਿਹੜਾ ਕਿ ਮਾਣਕਪੁਰ, ਮਾਣਕਪੁਰ ਹੈ ਨਾ? ਅੱਜ ਆਪਾਂ ਮਾਣਕਪੁਰ ਦੇ ਵਿੱਚ ਖੜੇ ਆਂ। ਮੇਰੇ ਨਾਲ ਸਾਡੇ ਐਮਐਲਏ ਰਾਜਪੁਰੇ ਤੋਂ ਭੈਣ ਨੀਨਾ ਮਿੱਤਲ ਜੀ ਨਾਲ ਨੇ ਤੇ ਮਾਣਕਪੁਰ ਦੀ ਸਾਡੀ ਪੰਚਾਇਤ, ਸਾਡੇ ਬਜ਼ੁਰਗ ਉਰੇ ਦੇ ਜਿਹੜੇ ਵਸਨੀਕ ਨੇ, ਸਾਰੇ ਜਣੇ ਨਾਲ ਖੜੇ ਨੇ। ਤੁਸੀਂ ਦੇਖ ਸਕਦੇ ਹੋ ਜੋ ਟੀਚਾ ਆਪਾਂ ਮਿੱਥਿਆ ਹੈ, ਮਾਨ ਸਰਕਾਰ ਨੇ ਜੋ ਟੀਚਾ ਮਿੱਥਿਆ ਹੈ ਕਿ ਸਾਰੇ ਪਿੰਡਾਂ ਦੇ ਜਿਹੜੇ ਪੰਜਾਬ ਦੇ ਆਪਣੇ ਪਿੰਡ ਨੇ, ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ, ਇਹ ਪਿੰਡਾਂ ਦੇ ਜਿਹੜਾ ਟੋਬਿਆਂ ਦੀ ਸਫਾਈ ਦੀ ਮੁਹਿੰਮ ਜਿਹੜੀ ਯੁੱਧ ਸਤਰ ਦੇ ਉੱਤੇ ਅਸੀਂ ਸ਼ੁਰੂ ਕੀਤੀ ਹੈ ਵਾਰ ਫੁੱਟ ਲੈਵਲ ਦੇ ਉੱਤੇ, ਉਹਦੇ 'ਚ ਤੁਸੀਂ ਦੇਖ ਸਕਦੇ ਹੋ। ਕਹਿੰਦੇ ਜਿਹੜਾ ਟੋਬੇ 'ਚ ਖੜੇ ਆ ਇਸ ਸਮੇਂ, ਤੁਸੀਂ ਜਿਹੜਾ ਮੀਡੀਆ ਖੜੇ ਹੋ ਇਸ ਸਮੇਂ ਟੋਬੇ 'ਚ ਖੜੇ ਹੋ, ਮੈਂ ਐਨ ਕੰਢੇ ਤੇ ਖੜਾ। ਇਹ ਜਿਹੜਾ ਟੋਬਾ ਸੀ ਇਹ ਨੱਕੋ ਨੱਕ ਕਹਿੰਦੇ ਕਿੱਥੇ ਤੱਕ ਭਰਿਆ ਹੋਇਆ ਸੀਗਾ ਜੀ? ਆਹ ਦੇਖ ਲਓ ਜੀ, ਇਹ ਕਹਿੰਦੇ ਇਸ ਕੰਢੇ ਤੱਕ ਟੋਬਾ ਭਰਿਆ ਹੋਇਆ ਸੀ। ਇਹ ਟੋਬਾ ਹੁਣ ਸਫਾਈ ਪਹਿਲਾਂ ਤੇ ਇਹਦੀ ਡੀਵਾਟਰਿੰਗ ਕਰਾਈ ਆ, ਉਹ ਦੇਖੋ ਸਾਰਾ ਟੋਬਾ ਖਾਲੀ ਕਰਾਤਾ ਆ। ਸਾਡੀਆਂ ਮਾਵਾਂ ਲੱਗੀਆਂ ਹੋਈਆਂ ਨਰੇਗਾ ਦੇ ਵਿੱਚ। ਇਹਦੇ ਚੋਂ ਹੁਣ ਇਹ ਸਾਰਾ ਜਿਹੜਾ ਕੂੜਾ ਕਰਕਟ ਹੈ ਇਹ ਸੰਭਰ ਕੇ ਇੱਕ ਵਾਰ ਸਾਰਾ ਬਾਹਰ ਕੱਢ ਦੇਣਾ ਹੈ। ਬਾਹਰ ਕੱਢਣ ਤੋਂ ਬਾਅਦ ਚੋਂ ਫੇਰ ਇਸ ਟੋਬੇ ਦੀ ਡੀਸਿਲਟਿੰਗ ਦਾ ਕੰਮ ਸ਼ੁਰੂ ਹੋ ਜਾਣਾ ਨਾਲ ਦੀ ਨਾਲ। ਡੀਸਿਲਟਿੰਗ ਮਤਲਬ ਇਹਦੀ ਜਿਹੜੀ ਗਾਰ ਹੈ, ਇਹਦੀ ਗਾਰ ਹੈ ਜਿਹੜੀ ਗਾਰ ਕੱਢੀ ਜਾਊਗੀ, ਇਹਨੂੰ ਐਨ ਇਹਦਾ ਬੈੱਡ ਹੈ ਜਿਹੜਾ ਥੱਲੇ ਬਿਲਕੁਲ ਐਨ ਪੱਧਰ ਕੀਤਾ ਜਾਊਗਾ। ਇੱਕ ਜਿਹੜਾ ਜਿਵੇਂ ਬੇਢਾਬਾ ਜਿਹਾ ਬਣਿਆ ਹੋਇਆ ਦੇਖ ਰਹੇ ਹੋ, ਕੋਈ ਕਿਤੇ ਨੂੰ ਮਿੱਟੀ ਪਈ ਹੈ, ਕੋਈ ਕਿਤੇ ਨੂੰ, ਇਹਦੇ ਚ ਅਸੀਂ ਜਾਣੀ ਕਿ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਐ ਜਿੱਥੇ ਇੱਥੇ ਜਾਣੀ ਕਿ ਇਹਨੂੰ ਚੌਰਸ ਦੇਖਣ ਨੂੰ ਵੀ ਇਹ ਸੋਹਣਾ ਲੱਗੇ, ਇਹਨੂੰ ਫਿਰ ਅਸੀਂ ਇਹ ਸਕੁਏਅਰ ਬਣਾਵਾਂਗੇ। ਸਕੁਏਅਰ ਬਣਾ ਕੇ ਉਰੇ ਅਸੀਂ, ਇਹ ਪਿੰਡ ਵੱਡਾ ਹੈ ਔਰ ਵੱਡਾ ਪਿੰਡ ਹੋਣ ਕਰਕੇ ਇੱਕ ਤਰ੍ਹਾਂ ਨਾਲ ਇਹ ਇਹਦੀ ਆਬਾਦੀ ਬਹੁਤ ਜ਼ਿਆਦਾ ਹੈ। ਕਿੰਨੀ ਆਬਾਦੀ ਹੈ ਜੀ ਉਰੇ ਦੀ?
ਅਠੱਤੀ ਸੌ ਚੁਰੰਜਾ ਜੀ।
ਅਠੱਤੀ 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 ਸੌ ਆਬਾਦੀ ਹੈ ਜਾਂ ਵੋਟ ਹੈ? ਅਠੱਤੀ ਸੌ
ਆਬਾਦੀ, ਵੋਟ ਇਕੱਤੀ ਸੌ।
ਵੋਟ, ਇਕੱਤੀ ਸੌ ਵੋਟ ਹੈ, ਅਠੱਤੀ ਸੌ ਕਹਿੰਦੇ ਆਬਾਦੀ ਹੈ, ਚਾਰ ਹਜ਼ਾਰ ਮੰਨ ਲਓ। ਸੋ ਉਰੇ ਇਸ ਪਿੰਡ ਦੇ ਵਿੱਚ ਉਰੇ ਸੀਚੇਵਾਲ ਮਾਡਲ ਬਣਨਾ ਜ਼ਰੂਰੀ ਹੈ, ਲਾਜ਼ਮੀ ਹੈ। ਸੋ ਅਸੀਂ ਉਰੇ ਸੀਚੇਵਾਲ ਮਾਡਲ ਬਣਾਵਾਂਗੇ। ਇਹ ਪਿੰਡ ਦਾ ਸਾਰਾ ਪਾਣੀ ਇੱਕ ਕਲੈਕਸ਼ਨ ਪੁਆਇੰਟ ਬਣਾ ਕੇ ਉਸ ਕਲੈਕਸ਼ਨ ਪੁਆਇੰਟ ਤੋਂ ਪਹਿਲਾਂ ਇਹ ਪਾਣੀ ਸੀਚੇਵਾਲ ਮਾਡਲ 'ਚ ਇੱਕ ਇੱਕ ਜਿਹੜਾ ਪੌਂਡ ਹੈ, ਖੂਹ ਹੈ, ਉਹਦੇ 'ਚ ਜਾਊ, ਉਹ ਤੋਂ ਨਿੱਤਰ ਕੇ ਫਿਰ ਦੂਸਰੇ ਖੂਹ 'ਚ ਆਊਗਾ, ਫਿਰ ਨਿੱਤਰ ਕੇ ਜਿਹੜਾ ਪਾਣੀ ਹੈ ਫਿਰ ਜਿਹੜਾ ਇਹ ਅਸੀਂ ਟੋਬਾ ਸਾਫ਼ ਕਰਾਵਾਂਗੇ, ਫਿਰ ਨਿੱਤਰ ਕੇ ਪਾਣੀ ਸਾਫ਼ ਪਾਣੀ ਇਹਦੇ 'ਚ ਆਊਗਾ। ਇਹ ਪਾਣੀ ਫਿਰ ਜਿਹੜਾ ਹੋਊਗਾ ਅਸੀਂ ਇਹਨੂੰ ਸੋਲਰ ਮੋਟਰ ਲਾ ਕੇ ਅੱਗੇ ਜਾਣੀ ਕਿ ਇਹ ਯੂਟਿਲਾਈਜ਼ ਕਿੱਥੇ ਪੰਚਾਇਤ, ਫਿਰ ਪੰਚਾਇਤ ਦਾ ਪ੍ਰੋਰੋਗੇਟਿਵ ਹੈ ਵੀ ਇਹਨਾਂ ਨੇ ਕਿੱਥੇ ਇਸ ਪਾਣੀ ਦੀ ਵਰਤੋਂ ਕਰਨੀ ਹੈ, ਖੇਤੀ ਲਈ ਕਰਨੀ ਹੈ, ਹੋਰ ਆਪਣੇ ਕੋਈ ਨਿੱਜੀ ਕੰਮਾਂ ਦੇ ਜੇ ਕੋਈ ਯੂਜ਼ ਕਰਨਾ ਹੈ ਪਾਣੀ ਫਿਰ ਕਰ ਸਕਦੇ ਨੇ। ਸੋ ਜਾਣੀ ਕਿ ਇਸ ਤਰ੍ਹਾਂ ਦਾ ਜਿਹੜੀ ਮੁਹਿੰਮ ਹੈ, ਮੈਂ ਤਾਂ ਅੱਜ ਬਿਨਾਂ ਦੱਸੇ ਉਰੇ ਅਸੀਂ ਸਾਡੇ ਕੱਲ ਪ੍ਰੋਗਰਾਮ ਬਣਿਆ, ਮੁੱਖ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਕਿ ਵੀ ਤੁਸੀਂ ਰੈਂਡਮਲੀ ਵਿਜ਼ਿਟ ਕਰਕੇ ਆਓ, ਬਿਨਾਂ ਦੱਸੇ ਜਾਣਾ। ਤੇ ਅਸੀਂ ਬਿਨਾਂ ਦੱਸੇ ਅੱਜ ਉਰੇ ਆਏ ਤਾਂ ਪੰਚਾਇਤ ਨੂੰ ਅੱਜ ਪਤਾ ਲੱਗ ਗਿਆ ਵੀ ਉਰੇ ਮੰਤਰੀ ਸਾਹਿਬ ਨੇ ਆਉਣਾ ਹੈ, ਤਾਂ ਇਕੱਠੀ ਹੋਈ ਸਾਰੀ ਪੰਚਾਇਤ ਤੇ ਮਾਵਾਂ ਲੱਗੀਆਂ ਹੋਈਆਂ ਦੇਖੋ ਕੰਮ ਕਰਨ। ਦਿਖਾਇਓ ਉਧਰ ਵੀ ਕਿਵੇਂ ਕੰਮ ਚੱਲ ਰਿਹਾ ਦੇਖੋ। ਤੇ ਇਹ ਇਹਦੇ ਨਾਲ ਬੜਾ ਫਾਇਦਾ ਇਹ ਹੋ ਰਿਹਾ ਹੈ ਕਿ ਜਿੱਥੇ ਰੁਜ਼ਗਾਰ ਮਿਲ ਰਿਹਾ ਮਨਰੇਗਾ ਦੇ ਵਿੱਚ, ਅੱਗੇ ਕੀ ਹੁੰਦਾ ਸੀ, ਪੁਰਾਣੇ ਸਮਿਆਂ ਦੇ ਵਿੱਚ ਇਹੀ ਕਹੀ ਜਾਂਦਾ ਸੀ ਰੁਜ਼ਗਾਰ ਨਹੀਂ ਮਿਲਦਾ, ਕੰਮ ਨਹੀਂ ਚੱਲਦਾ, ਪਿੰਡਾਂ 'ਚ ਕੰਮ ਚਲਾਓ। ਹੁਣ ਇਹ ਕੰਮ ਦਿਨ ਰਾਤ ਚੱਲ ਰਿਹਾ ਹੈ ਪਿੰਡਾਂ ਦੇ ਵਿੱਚ। ਸੋ ਇਸ ਵਾਰ ਸਾਡਾ ਮਨਰੇਗਾ ਦਾ ਵੀ ਜਿਹੜਾ ਟੀਚਾ, ਕਿਉਂਕਿ ਲੇਬਰ ਮਨਰੇਗਾ 'ਚੋਂ ਯੂਜ਼ ਹੋ ਰਹੀ ਹੈ, ਡਵਟੇਲਿੰਗ ਕਰ ਰਹੇ ਹਾਂ ਅਸੀਂ ਅਲੱਗ-ਅਲੱਗ, ਇਹਦੇ 'ਚ ਪੰਦਰਵੇਂ ਵਿੱਤ ਦਾ ਵੀ ਪੈਸਾ ਲੱਗੂਗਾ, ਮਨਰੇਗਾ 'ਚੋਂ ਵੀ ਪੈਸਾ ਲੱਗੂਗਾ। ਸੋ ਇਹ ਇਹਦੇ ਵਿੱਚ ਦੇਖੋ ਤੁਸੀਂ ਕਿੰਨਾ ਰੁਜ਼ਗਾਰ ਕਿੰਨਾ ਜਨਰੇਟ ਹੋ ਰਿਹਾ, ਕਿੰਨੇ ਮੈਨ ਡੇਜ਼ ਜਨਰੇਟ ਹੋ ਰਹੇ ਆ ਮਨਰੇਗਾ 'ਚੋਂ। ਸੋ ਇਹਦੇ ਨਾਲ ਰੁਜ਼ਗਾਰ ਵੀ ਮਿਲੂਗਾ ਘਰਾਂ ਦੇ ਵਿੱਚ, ਜਾਣੀ ਕਿ ਸਾਡੇ ਜਾਣੀ ਘਰਾਂ ਦੇ ਵਿੱਚ ਜਦੋਂ ਪੈਸਾ ਆਊਗਾ ਘਰ ਪ੍ਰਫੁੱਲਤ ਹੋਣਗੇ, ਨਾਲ ਪਿੰਡ ਦਾ ਸੁਧਾਰ ਹੋਊਗਾ, ਨਾਲ ਸਾਡੇ ਏਰੀਏ ਦਾ ਸੁਧਾਰ ਹੋਊ, ਸਾਫ਼ ਸਫਾਈ ਹੋਊਗੀ। ਸੋ ਐਦਾਂ ਦੇ ਪ੍ਰੋਜੈਕਟ ਹੈ ਜਿਹੜੇ ਆਰੰਭੇ ਹੋਏ ਨੇ, ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਜੀ। ਤੇ ਪੂਰੇ ਪੰਜਾਬ ਦੇ ਜਿੰਨੇ ਪਿੰਡ ਨੇ, ਜਿੰਨੇ ਪਿੰਡ ਆਲਮੋਸਟ ਸਾਰੇ ਪਿੰਡਾਂ ਦੇ ਵਿੱਚ ਕੰਮ ਚਾਲੂ ਨੇ। ਤੇ ਉਦੋਂ ਬਾਅਦ ਚੋਂ ਜਿਹੜੇ ਪਲੇਗਰਾਊਂਡ ਨੇ, ਪਲੇਗਰਾਊਂਡਾਂ ਦੇ ਵੀ ਕੰਮ ਸਾਰੇ ਨੇ ਜਿਹੜੇ ਉਹ ਦਿਨ ਰਾਤ ਜਾਣੀ ਕਿ ਪੂਰੇ ਯੁੱਧ ਸਤਰ ਤੇ ਚੱਲ ਰਹੇ ਆ। ਅਸੀਂ ਇਸ ਸਾਲ ਦੇ ਇਹ ਜਿਹੜਾ ਫਾਈਨੈਂਸ਼ੀਅਲ ਈਅਰ ਹੈ ਇਕੱਤੀ ਮਾਰਚ ਤੱਕ, ਇਹਦੇ ਫਾਈਨੈਂਸ਼ੀਅਲ ਈਅਰ ਦੇ ਐਂਡ ਤੱਕ ਜਾਣੀ ਕਿ ਅਸੀਂ ਪਲੇਗਰਾਊਂਡਾਂ ਤੇ ਟੋਬਿਆਂ ਦੀ ਜਿਹੜੀ ਜਾਣੀ ਕਿ ਜੋ ਅਸੀਂ ਕਮਿਟਮੈਂਟ ਕੀਤੀ ਹੈ ਪੰਜਾਬ ਤੇ ਪੰਜਾਬੀਆਂ ਦੇ ਨਾਲ, ਅਸੀਂ ਇਹਦੇ ਟੀਚੇ ਨੂੰ ਅਸੀਂ ਆਪਣੇ ਨੂੰ ਪੂਰਾ ਕਰਾਂਗੇ ਜੀ। ਧੰਨਵਾਦ ਜੀ ਬਹੁਤ ਬਹੁਤ।